ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆੜ੍ਹਤੀ ਨਾਲ ਹੋ ਗਿਆ hissabkitaab ਤੇ ਹੁਣ ਲੋਕਾਂ ਦੇ lenden ਦੇ ਰਹੇ ਆ। ਵਢਾਈ ਵਾਲੇ ਦੇ ਦੇਤੇ ਨੇ kanak ਦੀ ਵਢਾਈ ਦੇ, ਤੂੜੀ ਵਾਲੇ ਦੇ ਰਹਿੰਦੇ ਨੇ ਤੇ ਫੀਸਾਂ ਰਹਿੰਦੀਆਂ ਨੇ ਜਵਾਕਾਂ ਦੀਆਂ। ਤੇ ਅੱਜ ਫੀਸ ਭਰਨ ਚੱਲੇ ਆ ਜੋਤ ਦੀ, ਤੇ ਬਿਜਲੀ ਵਾਲੇ ਦੇ ਵੀ ਦੇਣੇ ਨੇ, ਤੂੜੀ ਵਾਲਿਆਂ ਦੇ, ਭਈਆਂ ਦੇ, ਤੇ ਅੱਜ ਨਿਬੇੜ ਦੇਣੇ ਨੇ ਸਾਰਿਆਂ ਦੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20। 20,000 ਫੀਸ ਹੈ ਜੋਤ ਦੀ। 20,000 ਭਰ ਦਿੰਦੇ ਆ, ਬਾਕੀ ਫਿਰ ਵੇਖਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20। ਠੀਕ ਹੈ, ਇਹ ਹੋ ਗਈ ਜੋਤ ਦੀ। ਤੇ 5400 ਲੈ ਗਏ ਨੇ ਆਪਣਾ kanak ਦੀ ਕੰਬਾਈਨ ਵਾਲਾ, ਤੇ 1000 ਰੁਪਏ ਟਰਾਲੀ ਦੇਣਾ ਤੂੜੀ ਦਾ। ਟਰਾਲੀਆਂ ਬਣੀਆਂ ਛੇ।
6.5।
6.5, 6.5 ਟਰਾਲੀਆਂ ਤੂੜੀ ਦੀਆਂ ਤੇ 1000 ਰੁਪਏ ਹਿਸਾਬ ਨਾਲ ਦਿਆਂਗੇ। ਉਹਨਾਂ ਦਾ 1200 ਚੱਲਦਾ, 1100 ਦੇ ਦੇ ਪਾਪਾਂ ਦਾ, 1000 ਰੁਪਏ ਦੇ 6500। ਇੱਕ, ਦੋ, ਤਿੰਨ, ਚਾਰ, ਪੰਜ, ਛੇ, 6500 ਹੋ ਗਿਆ ਜੋਗਿੰਦਰ ਦਾ। ਤੇ ਕਰਨੈਲ ਦਾ, ਭਈਏ ਦਾ, ਭਈਆਂ ਦਾ 450 ਟਰਾਲੀ ਉਹ ਅੰਦਰ ਸਟਾਈ। 6.5 ਟਰਾਲੀਆਂ ਅੰਦਰ ਸੁੱਟੀ ਦਾ ਭਈਆਂ ਦਾ ਹੋ ਗਿਆ 2925 ਰੁਪਏ। ਇੱਕ, ਦੋ, ਤਿੰਨ, 3000 ਮੰਨ ਕੇ ਚੱਲ, 3000 ਭਈਆਂ ਦਾ ਹੋ ਗਿਆ। ਤੇ ਹੋਰ ਬਿਜਲੀ ਵਾਲੇ ਦਾ, ਕਰਨੈਲ ਦਾ, ਦੋ ਵਾਰੀ ਮੋਟਰ ਕੱਢੀ ਨਾ ਉਹਨੇ, 1300 ਰੁਪਏ ਲੈਂਦੇ ਨਾ ਮੋਟਰ ਕੱਢੀ ਦਾ, 13 13 26, 26 ਤੇ 26 ਤੇ ਕੋਈ 200-400 ਉਂਝ ਲਵਾਈ ਲੁਈ ਹੋ ਗਈ, 3000 ਦੇ ਦਿਆਂ ਉਹਨੂੰ, ਹਨਾ। ਇੱਕ, ਦੋ, ਤਿੰਨ। ਤੇ ਬਿਜਲੀ ਵਾਲੇ ਦਾ। ਹੋਰ ਕਿਹੜੀ ਸੀ? ਹੋਰ ਕਿਹੜਾ ਸੀ? ਕੱਪੜੇ ਵਾਲੇ ਦੇ 7000, 5000 ਦੇ ਦੇਣੇ ਉਹਨੂੰ। ਇੱਕ, ਦੋ, ਤਿੰਨ, ਚਾਰ, ਪੰਜ। 5000 ਹੋ ਗਿਆ ਗੁੱਡੂ ਦਾ। ਸੌਦਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, 7000 ਬਚਿਆ 50,000 ਚੋਂ। 10,000 ਦਾ ਸੌਦਾ ਆਏਗਾ। ਚੱਲ ਬਾਕੀ ਨਹੀਂ ਇੰਨਾ ਜਿਹੜੇ ਉਂਝ ਆਪਾਂ ਦੇਣੇ ਨੇ ਇਹ ਵੀ ਦੇਣੇ। ਲਓ ਜੀ, ਆਹ ਪਰਮਜੋਤ ਦਾ ਸਕੂਲ ਹੈ ਸਾਡੇ ਦਾ। ਤੇ ਫੀਸ ਭਰ ਦਿੱਤੀ ਗਈ ਹੈ। 20,500 ਭਰਿਆ, 10,000 ਪਿਛਲਾ ਖਲੋਤਾ ਸੀ ਤੇ 20,500 ਅਗਲੀ ਫੀਸ ਹੈ ਤੇ ਚੋਂ 10,000 ਭਰ ਦਿੱਤਾ ਤੇ 10,000 ਰਹਿ ਗਿਆ, ਹਨਾ? ਠੀਕ ਨਾ? 2-4 ਮਹੀਨੇ ਲੰਘ ਜਾਣਗੇ। ਚਲੋ। ਚਲ ਹੁਣ ਆਪਾਂ ਦੇਣੇ ਨੇ ਰੀਪਰ ਵਾਲੇ ਦੇ। ਕਰਨੈਲ ਦੀ ਦੁਕਾਨ ਬੰਦ ਹੈ, ਉਹਦੇ ਦੇ ਜਾਂਦੇ ਆਪਾਂ ਰੀਪਰ ਵਾਲੇ ਦੇ ਤੇ ਭਈਆਂ ਦੇ। ਸਿਕੰਦਰ ਸਿੰਘ ਰੀਪਰ ਵਾਲਾ, ਆਹ ਖੜੀ ਮਸ਼ੀਨ ਉਹਦੀ।
अच्छा।
पैसा आ गया आपका?
हाँ?
पैसा।
दे दो, पैसा आ गया।
कितने थे? हमारा बना 6.5 ट्राली, ठीक है?
अपना?
हाँ, जो उरले वाला था। हाँ। 6.5, परला लानेदार का भी ठेका है।
टोटल अपना घर में हम फेंका ना, सारे में कम से कम 19 लाख।
नहीं, हमारा उरला जो बरांडा भरा था ना, उसका पैसा देना है, परला वो देगा। 450 है ना ट्राली का रेट?
हाँ, 4.5।
6.5 ट्राली का कितना बना? 2925 रुपये।
जिसमें रूम में जो गिरवाया, वो तो 8 था अपना।
डेढ़ ट्राली तो लानेदार का, उसके बाद नहीं फिर गेरा।
हाँ जी।
तीन ट्राली फिर गेरा ना, उससे हिसाब कर लें। एक, दो, 25, 20 ਤੇ 26, 27, 29, 28, ਫੜੀ 28 ਹੋ ਗਿਆ। ਇਹ ਹੋ ਗਿਆ 29, 2900, 2925 रुपया बनता है आपको, तो 2930 रुपया हो गया, ठीक है?
ठीक है।
5 ਰੁਪਏ ਵੱਧ ਚਲਾ ਗਿਆ ਤੇਰੇ ਕੰਨੀ।
कोई बात नहीं।
मिल गया ना पैसा? पैसा नहीं रखते हैं, कल कोई मिला हमको तो आज आ गया।
नहीं, हम बोला, हमको भरोसा है, बोल रहा दे देगा पैसा। ये लेबर जो है ना, ये रोज मांगता है पैसा।
ये ऐसे ही होता है, जो भी बंदा आता है ना, वो मतलब काम नगद नहीं है, नगद ही है, 2-4 दिन का ही होता है।
ये हमको पता है, बाहर में हम खटा हुआ
आज भी कपैन वाले का भी आज दे के आया, रीपर वाले का, तूड़ी बनाने वाले का भी आज दिया है, बच्चे का स्कूल की फीस आज भरा है, आपको भी आज दिया है।
सारे।
ऐसे ही होता है, अगर जीरी भी लगाएगा ना, ऐसे ही।
हाँ।
चलो ठीक है, ओके।
ठीक है।